ਕਹਿੰਦੇ ਵੀ ਨਵਜੋਤ ਸਿੱਧੂ ਵੀ ਆ ਰਹੇ ਨੇ ਵਾਪਸ, ਕਹਿੰਦੇ ਉਹਨਾਂ ਦਾ ਕੋਈ ਕਰੀਬੀ ਦੀ ਇੰਟਰਵਿਊ ਆਈ ਆ।
ਬਿਲਕੁਲ, ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ, ਦੇਖੋ ਮੈਂ ਇੰਟਰਵਿਊ ਤਾਂ ਨਹੀਂ ਸੁਣੀ,
ਜੀ।
ਪਰ ਨਵਜੋਤ ਸਿੰਘ ਸਿੱਧੂ ਬਾਰੇ ਮੇਰੇ ਖਿਆਲ ਦੇ ਨਾਲ ਕਾਂਗਰਸ ਨੇ ਹਾਲੇ ਚੈਪਟਰ ਕਲੋਜ਼ ਨਹੀਂ ਕੀਤਾ।
ਹੂੰ।
ਮਤਲਬ ਕਿ ਮਨਜੀਤ ਰੂਪੋ ਵਾਲੀਏ ਨੇ ਤਾਂ ਕੰਮ ਹੀ ਨਿਬੇੜਤਾ ਸੀ, ਉਹਨੇ ਜਾ ਨਹੀਂ ਅਸੀਂ ਤੇਰੇ ਵਾਲਾ ਵਰਕਾ ਹੀ ਪਾੜਤਾ।
ਜੀ, ਇੱਧਰ ਵਰਕਾ ਨਹੀਂ ਪਾੜਿਆ ਜੀ।
ਠੀਕ ਹੈ ਜੀ, ਮਤਲਬ ਕਿ ਵਰਕਾ ਨਹੀਂ ਪਾਟਾ ਹੈ ਹਾਲੇ।
ਹੂੰ। ਜੀ।
ਹੁਣ ਸਿੱਧੂ ਜੋੜੇ ਨੂੰ ਟਿਕਟ ਮਿਲੇਗੀ ਜਾਂ ਇੱਕ ਲੜੇਗਾ, ਇੱਕ ਵੱਖਰਾ ਸਵਾਲ, ਕਿਉਂਕਿ ਇੱਕ ਬਹੁਤ ਤਗੜੀ ਡੀਲ ਸਿੱਧੂ ਕਰੀ ਬੈਠੇ ਆ ਨਾ, ਕੰਟਰੈਕਟ 'ਚ ਨੇ, ਕਮੈਂਟਰੀ ਵਾਲੇ 'ਚ ਵੀ ਤੇ ਉਹ ਜਿਹੜਾ ਸ਼ੋਅ ਆ ਬਹੁਤ ਤਗੜਾ, ਮਤਲਬ ਕਿ ਮੇਰੇ ਖਿਆਲ ਦੇ ਨਾਲ ਜੇ ਇੱਕ ਅੰਦਾਜ਼ਾ ਲਾਵਾਂ ਤੇ ਸੌ ਕਰੋੜ ਤੋਂ ਵੱਧ ਦਾ ਕੰਟਰੈਕਟ ਹੋਏਗਾ, ਉਸ ਨੂੰ ਰੱਦ ਨਹੀਂ ਕੀਤਾ ਜਾ ਸਕਦਾ।
ਜੀ। ਹਾਂਜੀ ਹਾਂਜੀ। ਸ਼ੋਅ ਵਾਲਾ, ਬਿਲਕੁਲ, ਕਪਿਲ ਸ਼ਰਮਾ ਵਾਲਾ। ਜੀ, ਕਿਉਂਕਿ ਕਮਬੈਕ ਵੱਡਾ ਹੈ ਉਹ ਸਾਰੇ ਪ੍ਰੋਗਰਾਮ ਦਾ ਹੀ ਇਸ ਵਾਰੀ।
ਹਾਂਜੀ ਬਿਲਕੁਲ। ਤੇ ਇਹ ਇਹ ਆਪਾਂ ਸ਼ਾਇਦ ਪਹਿਲੇ ਸੀਗੇ ਮੀਡੀਆ ਅਦਾਰਿਆਂ 'ਚੋਂ ਕਿ ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਦਾ ਇੱਧਰ ਜਾਣ ਬਾਰੇ ਦੱਸਿਆ ਸੀਗਾ ਕਿ ਉਹਨਾਂ ਦਾ ਫਾਈਨੈਂਸ਼ੀਅਲੀ ਜਿਹੜਾ ਮਾਮਲਾ ਹੈ ਨਾ ਉਹ ਥੋੜ੍ਹਾ ਵਿਗੜਿਆ ਹੋਇਆ ਹੈ, ਕਿਉਂਕਿ ਪਰਿਵਾਰਕ ਮੁਹਾਜ਼ ਤੇ ਕਈ ਵਾਰ ਹੋ ਜਾਂਦੀਆਂ ਦਿੱਕਤਾਂ, ਕਿਸੇ ਨੂੰ ਵੀ ਹੋ ਸਕਦੀ।
ਹਾਂਜੀ। ਹੂੰ। ਹਾਂਜੀ ਹਾਂਜੀ, ਬਿਲਕੁਲ।
ਤਾਂ ਗੱਲ ਇਹ ਹੈ ਕਿ ਚੈਪਟਰ ਹਾਲੇ ਕਲੋਜ਼ ਨਹੀਂ ਹੋਇਆ। ਬੀਬੀ ਸਿੱਧੂ ਮੂੰਹੋਂ ਕਹਿ ਚੁੱਕਿਆ ਕਿ ਲੜਨਾ ਹੈ, ਤੋ ਮਤਲਬ ਕਿ ਦੋਵੇਂ ਜੀ ਲੜਦੇ ਜਾਂ ਇਕੱਲਾ ਲੜਦਾ ਹੈ, ਇਹ ਵੀ ਦੇਖਣਾ ਹੋਏਗਾ।
ਹਾਂਜੀ, ਹਾਂ, ਤਿਆਰੀਆਂ ਵੀ ਉਹਨਾਂ ਨੇ ਤੇ ਮਾੜੀਆਂ ਮੋਟੀਆਂ। ਹੂੰ। ਜੀ।
ਜਾਂ ਨਵਜੋਤ ਸਿੰਘ ਸਿੱਧੂ ਜਿਹੜੇ ਆ, ਮਤਲਬ ਕਿ ਅੰਮ੍ਰਿਤਸਰ ਤੇ ਪਟਿਆਲਾ ਦੋ ਤਾਂ ਹਲਕੇ ਹੈਗੇ ਇਹਨਾਂ ਕੋਲੇ, ਮੰਨ ਲਓ ਉੱਥੇ ਡਿੰਪੇ ਭਾਊ ਨੂੰ ਸੈੱਟ ਕਰ ਦਿੰਦੇ ਆ ਪੂਰਬੀ 'ਚ, ਤਾਂ ਹੋ ਸਕਦਾ ਪਟਿਆਲੇ ਤੋਂ ਟਿਕਟ ਦੇ ਦੇਣ ਇੱਕ ਜਣੇ ਨੂੰ।
ਹੂੰ। ਜੀ ਬਿਲਕੁਲ।
ਪਰ ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਮਿਨੀਮਮ ਇੱਕ ਨਵੀਂ ਗੱਲ ਦੱਸ ਦਿੰਦਾ ਇਸ ਮਾਮਲੇ 'ਚ ਕਿ ਇੱਕ ਟਿਕਟ ਘੱਟੋ ਘੱਟ ਇਹਨਾਂ ਦੇ ਹੋਰ ਕਰੀਬੀ ਨੂੰ ਮਿਲੇਗੀ ਜੇ।
ਹੂੰ। ਸਿੱਧੂ ਸਾਹਿਬ ਦੇ ਕਰੀਬ।
ਹਾਂਜੀ, ਇੱਕ ਦੇ ਨਾਲ ਇੱਕ ਫਰੀ।
ਮਤਲਬ ਇੱਕ ਨਹੀਂ, ਇੱਕ ਫਰੀ, ਬਿਲਕੁਲ।
ਹੁਣ ਤੁਸੀਂ ਪੁੱਛੋ ਕਿ ਕੀ, ਤੇ ਮੈਂ ਕਹੂੰਗਾ ਕਿ ਦਸ ਤੇ ਦਸ ਵੀਹ।
ਜੀ ਜੀ। ਹੂੰ।
ਗੱਲ ਇਹ ਆ ਜਨਾਬ ਨਾ, ਮਤਲਬ ਕਿ ਕੋ ਫਿਰ ਸਿੱਧੂ ਜੇ ਕਾਂਗਰਸ ਨਾਲ ਜੁੜ ਕੇ ਚੱਲੇਗਾ ਨਾ, ਤਾਂ ਫਿਰ ਇੱਕ ਟਿਕਟ ਨਹੀਂ ਹੋਏਗੀ।
ਜੀ।
ਹਾਂ ਠੀਕ ਹੈ, ਪਰਿਵਾਰ 'ਚ ਦੋ ਨਾ ਜਾਣ, ਪਰ ਇੱਕ ਅੱਧ ਟਿਕਟ ਨੇੜ ਦੇ ਕਰੀਬੀ ਨੂੰ ਮਤਲਬ ਕਿ ਜ਼ਰੂਰ ਮਿਲੇਗੀ।
ਹੂੰ। ਜੀ।
ਕੋਟਾ ਤੇ ਮਤਲਬ ਕਿ ਛੋਟਾ ਹੋਵੇ ਮੋਟਾ ਹੋਵੇ, ਉਹ ਕੋਟਾ ਤੇ ਕੋਟਾ ਹੀ ਆ ਜੀ।
ਕੋਟਾ ਤੇ ਕੋਟਾ ਹੀ ਹੁੰਦਾ। ਜੀ ਜੀ, ਖੁਸ਼ ਢਿੱਲੋਂ ਜੀ ਪੁੱਛ ਰਹੇ ਨੇ, ਕਹਿੰਦੇ ਕਮੈਂਟਰੀ 'ਚ ਵੀ ਇੰਨੇ ਪੈਸੇ ਮਿਲਦੇ ਨੇ, ਪਰ ਕਮੈਂਟਰੀ ਨਵਜੋਤ ਸਿੰਘ ਸਿੱਧੂ ਹੋਰਿਆਂ ਦੀ ਹੈ ਬਾਈ, ਇਹਦਾ ਫਰਕ ਹੈ।
ਸਰ ਕਮਾਲ ਹੈ, ਤੁਸੀਂ ਇਹ ਪੈਸੇ ਇੱਥੇ ਤੁਸੀਂ ਡੀਲਾਂ ਕੱਢ ਕੇ ਤਾਂ ਦੇਖੋ ਪਲੇਅਰਾਂ ਦੀਆਂ, ਮੈਸੀ ਦੀ ਕਮਾਈ ਕੱਢ ਕੇ ਤਾਂ ਦੇਖੋ, ਰੋਨਾਲਡੋ ਦੀ ਕਮਾਈ ਕੱਢ ਕੇ ਤਾਂ ਦੇਖੋ।
ਜੀ। ਹੂੰ। ਹਾਂ ਬਿਲਕੁਲ।
ਕਮੈਂਟੇਟਰ ਇਹ ਕੋਈ ਕਰਾਰ ਕੋਈ ਮਹੀਨੇ ਹਫਤੇ ਦਾ ਥੋੜ੍ਹੀ ਹੋਏਗਾ ਕਰਾਰ ਸਰ, ਮਤਲਬ ਕਿ ਕੋਈ ਸਾਲ ਦਾ, ਦੋ ਸਾਲ ਦਾ, ਚਾਰ ਸਾਲ ਦਾ ਹੁੰਦਾ ਜੀ।
ਹੂੰ ਹੂੰ। ਜੀ।
ਔਰ ਉਹਨਾਂ ਦੀ ਕਮਾਈ ਵੀ ਵੇਖੋ ਨਾ, ਜਿਨ੍ਹਾਂ ਨੇ ਗਾਂਹ ਪੈਸੇ ਦੇਣੇ ਆ ਉਹਨਾਂ ਦੀ ਕਮਾਈ ਵੀ ਵੇਖਿਓਗਾ।
ਉਹਨਾਂ ਦੀ ਕਮਾਈ ਵੀ ਦੇਖੋ, ਅੱਜ ਜਿੱਥੋਂ ਕੱਢ ਕੇ ਸੌ ਕਰੋੜ ਦੇਣਗੇ ਉਹ ਦੇਖੋ।
ਹਾਂਜੀ, ਤਾਂ ਇਹ ਤਾਂ ਕੁਝ ਵੀ ਨਹੀਂ ਆ। ਅੱਜ ਕੱਲ ਐਸੇ ਤੁਹਾਨੂੰ ਐਕਟਰ ਮਿਲ ਜਾਣਗੇ ਸਰ ਜਿਨ੍ਹਾਂ ਦੀ ਫੀਸ ਇੱਕ ਫਿਲਮ ਕਰਨ ਦੀ ਕਈ ਕਰੋੜਾਂ ਹੈ, ਜਿਹੜਾ ਕਿ ਸ਼ੂਟ ਸਿਰਫ ਤੀਹ ਚਾਲੀ ਦਿਨ ਦਾ ਹੁੰਦਾ।
ਹੈਗੀ ਹੈ ਬਿਲਕੁਲ। ਜੀ।
ਤੀਹ ਚਾਲੀ ਦਿਨ ਦੇ ਆ ਪ੍ਰਭਾਸ ਕਿੰਨੇ ਪੈਸੇ ਲੈਂਦਾ ਜੀ, ਚੈੱਕ ਕਰੋ, ਗੱਭਰੂ ਦੀ ਰਫਤਾਰ ਚੈੱਕ ਕਰ।
ਹਾਂ, ਉਹ ਵੀ ਘੰਟਿਆਂ ਦੇ ਵਿੱਚ। ਹੂੰ। ਬਿਲਕੁਲ। ਹੂੰ, ਪ੍ਰਵਾਸ ਕਈ ਸਾਰੇ ਨੇ ਉਹ।
ਸੋ ਮਤਲਬ ਕਿ ਬਾਈ ਇਹ ਸਾਡੇ ਵਾਸਤੇ ਬਹੁਤ ਵੱਡੀਆਂ ਰਕਮਾਂ ਨੇ, ਠੀਕ ਹੈ ਨਾ ਜੀ।
ਜੀ, ਆਹੋ, ਉਹਨਾਂ ਵਾਸਤੇ ਨਹੀਂ, ਉਹਨਾਂ ਦੇ ਟੈਲੈਂਟ ਹੈ, ਚਲੋ ਨਿਖਾਰਿਆ ਹੋਇਆ।
ਤਾਂ ਗੱਲ ਇਹ ਹੈ ਕਿ ਸਰ ਦੇਖੋ ਪਤਾ ਕੀ ਹੈ ਜੀ, ਇੱਕ ਚੀਜ਼ ਕਹਿਣਾ ਮੈਂ, ਦੇਖੋ ਮੇਰੀ ਔਕਾਤ ਜਾਂ ਮੇਰੀ ਕਾਬਲੀਅਤ ਛੋਟੀ ਹੈ ਮੋਟੀ ਹੈ, ਉਹ ਮੇਰਾ ਹੱਕ ਬਣਦਾ ਮੈਂ ਕੀ ਮੰਗਣਾ, ਅਗਲੇ ਨੂੰ ਪੁੱਗਦਾ ਉਹ ਦੇ ਦੇਵੇ।
ਹੂੰ। ਜੀ।
ਜੇ ਅੱਜ ਮੈਂ ਆਈ ਵਰਲਡ ਤੇ ਹਾਂ ਤਾਂ ਸਾਡੀ ਪੁੱਗਦੀ ਹੈ ਤਾਂ ਬੈਠਾ, ਠੀਕ ਹੈ।
ਹੂੰ ਹੂੰ।
ਹਰੇਕ ਬੰਦੇ ਨੇ ਆਪਣੀ ਮਤਲਬ ਕਿ ਇੱਕ ਬ੍ਰਾਂਡ ਵੈਲਿਊ ਜਿਹੜੀ ਹੈ ਨਾ ਉਹ ਬਣਾਉਣੀ ਹੁੰਦੀ ਹੈ ਤੇ ਫਿਰ ਉਹਨੂੰ ਹਾਸਲ ਕਰਨਾ ਹੁੰਦਾ ਹੈ।
ਜੀ।
ਸਿੱਧੂ ਸਾਹਿਬ ਬ੍ਰਾਂਡ ਨੇ, ਉਹਦੀ ਵੈਲਿਊ ਉਹ ਤੈਅ ਕਰ ਸਕਦੇ ਹਨ, ਸਾਡਾ ਤੇ ਅੰਦਾਜ਼ਾ ਹੈ ਵੀ ਦੋਵੇਂ।
ਹਾਂਜੀ, ਤੈਅ ਕਰ ਸਕਦੇ ਨੇ ਬਿਲਕੁਲ। ਹੂੰ ਹੂੰ। ਬਈ ਜਿੱਥੇ ਖੜੇ ਹੁੰਦੇ ਨੇ ਫਿਰ ਉਹ ਪਤਾ ਵੀ ਹੁੰਦਾ ਨਾ ਵੀ ਸਿੱਧੂ ਸਾਹਿਬ ਖੜੇ ਨੇ।
ਹਾਂਜੀ ਹਾਂਜੀ, ਆਹ ਦੇਖੋ ਪੁਸ਼ਪਾ ਟੂ ਦਾ ਅੱਲੂ ਅਰਜੁਨ ਨੇ ਤਿੰਨ ਸੌ ਕਰੋੜ ਰੁਪਈਆ ਲਿਆ ਜੀ, ਤਿੰਨ ਸੌ ਕਰੋੜ।
ਹਾਂਜੀ। ਇੰਨੇ ਇਹਨਾਂ ਫਿਲਮਾਂ ਤੇ ਨਹੀਂ ਲੱਗਦਾ ਬਣਨ ਤੇ ਕਈਆਂ ਤੇ।
ਨਹੀਂ ਬਜਟ ਹੀ ਨਹੀਂ ਹੋਏਗਾ ਜੀ ਇੰਨਾ, ਇੰਨਾ ਥੋੜ੍ਹੀ ਬਜਟ ਹੋਏਗਾ ਜੀ, ਤਿੰਨ ਸੌ ਕਰੋੜ ਬਜਟ ਥੋੜ੍ਹੀ ਹੋਏਗਾ।
ਹੂੰ। ਜੀ। ਬਿਲਕੁਲ।
ਤੁਸੀਂ ਹਿਸਾਬ ਲਾ ਲਓ ਅੱਲੂ ਅਰਜੁਨ ਤਿੰਨ ਸੌ ਕਰੋੜ, ਓ ਮਾਈ ਗੋਡ, ਇੰਨਾ ਵੱਡਾ ਅੰਕੜਾ ਯਾਰ।
ਹੂੰ ਹੂੰ। ਜੀ, ਫਿਲਮਾਂ ਵੀ ਫਿਰ ਕਮਾਉਂਦੀਆਂ ਵੀ ਸਰ, ਉਹ ਜਿਵੇਂ ਤੁਸੀਂ ਕਹਿ ਰਹੇ ਹੋ ਨਾ ਪਿੱਛੇ ਵਾਲੀ ਗੱਲ, ਉਹ ਵੀ ਦੇਖੋ ਫਿਰ ਉਹ ਕਮਾਉਂਦੀਆਂ ਕਿੰਨਾ।
ਹਾਂਜੀ, ਪੰਦਰਾਂ ਲੱਖ ਪਰ ਮੈਚ ਹੈ ਜੀ ਸਿੱਧੂ ਦੀ ਫੀਸ, ਤਾਂ ਤੁਸੀਂ ਦੇਖ ਲਓ ਇੱਕ ਵਰਲਡ ਕੱਪ ਹੈ ਜਾਂ ਆਈ ਪੀ ਐਲ ਕਿੰਨੇ ਮੈਚ ਉਹਦੇ।
ਹੂੰ।
ਨਹੀਂ, ਇਹਨਾਂ ਦੇ ਮੈਚ ਦੇ ਹਿਸਾਬ ਨਾਲ ਨਹੀਂ, ਪੱਕਾ ਕੰਟਰੈਕਟ ਵੀ ਹੁੰਦਾ ਹੈ ਜੀ ਸੁਖਵੀਰ ਜੀ।
ਜੀ ਜੀ, ਚਲੋ ਖੈਰ ਉਹ ਤੇ ਆਪ ਅਗਲੇ ਦੀ ਬਈ ਕਾਬਲੀਅਤ ਹੈ ਜਿਵੇਂ ਤੁਸੀਂ ਕਿਹਾ।
ਚਲੋ ਇੱਕ ਆਪਾਂ ਅੰਦਾਜ਼ਾ ਲਾਇਆ ਵੀ ਸਾਰੇ ਜਿਹੜੇ ਹੁਣ ਇਹਨਾਂ ਨੇ ਕੰਮ ਸ਼ੁਰੂ ਕੀਤੇ ਆ ਵੀ ਉਹ ਬਹੁਤ ਵੱਡਾ ਇੱਕ ਅਮਾਉਂਟ ਬਣ ਜਾਏਗਾ, ਫਿਰ ਉਹ ਕੰਟਰੈਕਟ ਵੀ ਰੱਦ ਨਹੀਂ ਹੁੰਦੇ।
ਹੂੰ।
ਸੋ ਹੋ ਸਕਦਾ ਸਿੱਧੂ ਸਾਹਿਬ ਉੱਧਰ ਰਹਿਣ ਤੇ ਡਾਕਟਰ ਸਾਹਿਬਾਂ ਜਿਹੜੇ ਉਹ ਆ ਜਾਣ, ਤੇ ਇੱਕ ਅੱਧ ਕਰੀਬੀ ਹੈ ਜਿਹੜਾ ਉਹ ਕੋਟੇ 'ਚ ਟਿਕਟ ਲੈ ਜਾਵੇ, ਇਲੈਕਸ਼ਨ ਲੜ ਲਵੇ।
ਹੂੰ। ਜੀ ਜੀ। ਬਿਲਕੁਲ। ਜੀ ਮਿੰਟੂ ਜੀ, ਮਿੱਤਰ ਕੁਛ ਦੱਸ ਰਹੇ ਨੇ, ਕਹਿੰਦੇ ਜਿਹੜੇ ਬੀਬੀ ਸਿੱਧੂ ਨੇ ਅੰਮ੍ਰਿਤਸਰ ਤੋਂ ਹੀ ਆਉਣਗੇ, ਤੇ ਖੈਰ ਚਲੋ ਵਾਪਸੀ ਹੋ ਜਾਣੀ ਹੈ ਤੇ।
ਹਾਂਜੀ, ਹੋ ਸਕਦਾ ਕਿਉਂਕਿ ਉੱਥੇ ਹੁਣ ਦੇਖੋ ਉੱਥੇ ਦੋ ਤਿੰਨ ਕਾਂਗਰਸੀ ਜਿਹੜੇ ਆ ਇਹਨਾਂ ਦੇ ਇਲਾਕੇ ਤੇ ਵੀ ਰੱਖੀ ਬੈਠੇ ਸੀਗੇ ਝਾਕ, ਜਸਵੀਰ ਸਿੰਘ ਡਿੰਪਾ ਤੇ ਮੁਲਾਕਾਤਾਂ ਵੀ ਉੱਥੇ ਕਰ ਰਹੇ ਨੇ, ਤਾਂ ਫਿਰ ਉਹ ਉਹਨਾਂ ਨੂੰ ਐਡਜਸਟ ਕਰਨਾ ਪਊਗਾ ਕਿਸੇ ਥਾਂ ਤੇ।
ਹੂੰ। ਹੂੰ। ਹਾਂਜੀ, ਇਹ ਤੁਸੀਂ ਪਹਿਲਾਂ ਵੀ ਦੱਸਿਆ ਸੀ ਵੀ। ਹੂੰ।
ਉਹ ਪਹਿਲਾਂ ਬਿਆਸ ਤੋਂ ਖਡੂਰ ਸਾਹਿਬ ਆਏ, ਖਡੂਰ ਸਾਹਿਬ ਤੋਂ ਹੁਣ ਪੂਰਬੀ ਆਏ, ਪੂਰਬੀ ਤੋਂ ਗਾਂਹ ਕਿੱਧਰ ਜਾਣਗੇ ਜੀ?
ਕਿੱਧਰ ਜਾਣਗੇ। ਜੀ ਜੀ ਜੀ। ਖੈਰ ਮਿੰਟੂ ਜੀ, ਇੱਕ ਨਾ ਰਣਵੀਰ ਸਿੰਘ ਹੋਰਾਂ ਦਾ ਕਮੈਂਟ ਹੈ, ਕਹਿੰਦੇ ਵੀ ਪੰਜਾਬ ਦੇ ਮੁੱਦੇ ਕੋਈ ਨਹੀਂ ਉਠਾ ਰਿਹਾ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਮੁੱਦਿਆਂ ਦੀ ਹੀ ਗੱਲ ਹੈ ਲਗਭਗ ਆਪਾਂ ਕਰ ਰਹੇ ਹਾਂ।
ਨਹੀਂ ਅਸੀਂ ਤਾਂ ਦੇਖੋ।